ਕਿਸੇ ਬਾਰੇ ਗਲਤ ਬੋਲ ਕੇ ਜਾਂ ਗਲਤ ਉਹਦੀ ਵੀਡੀਓਜ਼ ਉੱਤੇ ਕੋਈ ਹੋਰ ਫੇਸ ਲਗਾ ਕੇ ਜਾਂ ਉਹਦੀ ਹੀ ਮਤਲਬ ਕਿ ਉਹ ਬੰਦੇ ਦੀ ਵੋਕਲ ਨੂੰ AI ਨਾਲ ਤਿਆਰ ਕਰਕੇ ਉਹ ਚੀਜ਼ ਦੇ ਉੱਤੇ ਨਾ ਕਰੋ ਪਲੀਜ਼। ਹੱਥ ਬੰਨ੍ਹ ਕੇ ਬੇਨਤੀ ਆ, ਕਿਸੇ ਦੀ ਜ਼ਿੰਦਗੀ ਬਰਬਾਦ ਕਰਕੇ ਜਾਂ ਕਿਸੇ ਇਨਸਾਨ ਨਾਲ ਮਾੜਾ ਕਰਕੇ ਜੇ ਤੁਸੀਂ ਖੱਟਿਆ ਖਾ ਰਹੇ ਹੋ ਨਾ, ਉਹ ਇੱਕ ਨਾ ਇੱਕ ਦਿਨ ਤੁਹਾਨੂੰ ਭਿਆਨਕ ਬਿਮਾਰੀ ਦਾ ਹਿੱਸਾ ਬਣ ਕੇ ਬਾਹਰ ਨਿਕਲੇਗਾ।
ਹਾਏ ਓਏ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਮੈਂ Jeetapatwaran ਤੇ ਕਾਫੀ ਲੋਕਾਂ ਨੇ ਨਾ, ਮਤਲਬ ਮੈਂ ਇਹ ਚੀਜ਼ ਸੋਚੀ ਵੀ, ਚਲੋ ਆਪਾਂ ਪਹਿਲਾਂ ਤਾਂ ਹੜ੍ਹ ਦੇ ਮੁੱਦੇ 'ਤੇ ਗੱਲ ਕਰਦੇ ਹਾਂ। ਬਹੁਤ ਲੋਕਾਂ ਨੇ ਹੈ ਨਾ ਉੱਥੇ ਗਏ ਤੇ ਵੀਡੀਓਜ਼ ਵੀ ਬਣਾਈਆਂ ਨੇ ਕਿ ਮੈਂ ਇਹ ਵੀ ਤੱਕ ਸੁਣਿਆ ਕਿ ਸਪੈਸ਼ਲ ਨਾਲ ਵੀਡੀਓ ਵਾਸਤੇ ਇੱਕ ਪਰਸਨ ਵੀ ਜਾਂਦਾ ਸੀਗਾ ਉਹਨਾਂ ਦੇ ਨਾਲ। ਚਲੋ ਜਿਹੜੇ ਆ ਨਾ ਮਤਲਬ ਕਿ ਆਪਣੇ ਕਾਫੀ ਮਤਲਬ ਕਿ ਇੰਡਸਟਰੀ ਦੇ ਵਿੱਚ ਆਰਟਿਸਟ ਨੇ, ਨਿਮਰਤ ਖਹਿਰਾ, ਐਮੀ ਵਿਰਕ ਵਗੈਰਾ ਜਿੱਦਾਂ ਕਿ ਹੈ ਨਾ, ਚਲੋ ਇਹਨਾਂ ਦੇ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਇਹਨਾਂ ਤਾਂ ਲੋਕ ਵੈਸੇ ਵੀ ਚਲੋ ਆਪੇ ਬਣਾ ਦਿੰਦੇ ਆ। ਕਾਫੀ ਇੰਸਟਾਗ੍ਰਾਮਰ ਨੇ, ਯੂਟਿਊਬਰ ਨੇ, ਉਹਨਾਂ ਨੇ ਖੁਦ ਆਪਦੇ ਨਾਲ ਸਪੈਸ਼ਲ ਕੈਮਰਾਮੈਨ ਲੈ ਕੇ ਗਏ ਆ। ਇਹ ਚੀਜ਼ ਜਮਾਂ ਵਧੀਆ ਨਹੀਂ ਲੱਗੀ, ਐਵੇਂ ਲੱਗਿਆ ਕਿ ਮਤਲਬ ਸੱਚੀ ਨਹੀਂ ਵਧੀਆ ਲੱਗੀ। ਅਤੇ ਕੁਛ ਲੋਕ ਇਹ ਗੱਲ ਕਹਿੰਦੇ ਆ ਕਿ ਹੈ ਨਾ ਵੀ ਉਹਨੇ ਕੁਛ ਵੀ ਹੈ ਨਾ ਵੀ ਉਹਨੇ ਪੈਸੇ ਨਹੀਂ ਲਾਏ ਜਾਂ ਉਹਨੇ ਸੇਵਾ ਨਹੀਂ ਕੀਤੀ ਇਸ ਚੀਜ਼ ਦੇ ਵਿੱਚ, ਜਾਂ ਉਹ ਮਤਲਬ ਇਹ ਤਾਂ ਸਿਰਫ ਰੀਲਾਂ ਬਣਾਉਣ ਜੋਗਰੇ ਆ। ਬਈ ਤੁਸੀਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਕਈ ਲੋਕ ਤਾਂ ਦਿਖਾਵਾ ਕਰ ਦਿੰਦੇ ਆ, ਮਤਲਬ ਕਿ ਪੈਸੇ ਲਾਉਂਦੇ ਆ, ਸੇਵਾ ਵੀ ਕਰਦੇ ਆ ਅਤੇ ਵੀਡੀਓਜ਼ ਬਣਾ ਕੇ ਅਪਲੋਡ ਕਰ ਦਿੰਦੇ ਆ, ਠੀਕ ਹੈ। ਮੈਂ ਫਿਰ ਦੁਬਾਰਾ ਤੋਂ ਕਹਿ ਰਹੀ ਹਾਂ, ਮੈਂ ਨਿਮਰਤ ਖਹਿਰਾ, ਸੁਨੰਦਾ ਸ਼ਰਮਾ, ਇਹ ਇਸ ਪੱਧਰ 'ਤੇ ਜਿੰਨੇ ਵੀ ਆਰਟਿਸਟ ਨੇ ਉਹਨਾਂ ਬਾਰੇ ਨਹੀਂ ਬੋਲ ਰਹੀ। ਕਿਉਂ? ਕਿਉਂਕਿ ਉਹਨਾਂ ਆਰਟਿਸਟਾਂ ਦੀ ਵੀਡੀਓਜ਼ ਆਪਣੇ ਵਰਗੇ ਜਾ ਕੇ ਬਣਾ ਦਿੰਦੇ ਆ। ਸੋ ਮੈਂ ਉਹਨਾਂ ਬਾਰੇ ਨਹੀਂ ਬੋਲ ਰਹੀ, ਮੈਂ ਸਿਰਫ ਆਮ ਇੰਸਟਾਗ੍ਰਾਮਰਾਂ ਬਾਰੇ ਬੋਲ ਰਹੀ ਹਾਂ ਜਿਹੜੇ ਕਿ ਖੁਦ ਆਪਦੀਆਂ ਵੀਡੀਓਜ਼ ਬਣਵਾਉਂਦੇ ਆ ਵੀ ਸੇਵਾ ਕਰਨ ਲੱਗੇ, ਇੰਨਾ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ, ਆਹ ਕਰ ਰਹੇ ਹਾਂ ਜੀ, ਉਹ ਕਰ ਰਹੇ ਹਾਂ ਜੀ, ਇੱਦਾਂ ਉਹ ਆਪਦੀਆਂ ਵੀਡੀਓਜ਼ ਖੁਦ ਬਣਵਾਉਂਦੇ ਆ। ਅਤੇ ਦੂਜੀ ਗੱਲ ਇਹ ਆ ਕਿ ਜੇ ਤੁਸੀਂ ਸੇਵਾ ਕਰਨੀ ਆ ਤਾਂ ਮਤਲਬ ਮੈਂ ਰੀਲ ਵੀ ਪਾਈ ਸੀ ਅੱਜ ਇੰਸਟਾਗ੍ਰਾਮ ਦੇ ਉੱਤੇ, ਮੇਰਾ ਇੰਸਟਾਗ੍ਰਾਮ ਦਾ ਨਾਮ ਆ ਜੀਤਾ ਰਹਿਮਤ 4913, ਵੀ ਗੁਪਤਦਾਨ ਵੀ ਹੋ ਸਕਦੇ ਆ। ਰੀਲਜ਼ ਤੁਸੀਂ ਖੁਦ ਨਾ ਬਣਵਾਇਆ ਕਰੋ, ਮਤਲਬ ਵਧੀਆ ਨਹੀਂ ਲੱਗਦਾ ਜਿਹਨੂੰ ਤੁਸੀਂ ਰਾਸ਼ਨ ਫੜਾ ਰਹੇ ਹੋ, ਤੁਸੀਂ ਉਸ ਤੋਂ ਬਾਅਦ ਪਿੱਛੇ ਕੈਮਰਾ ਚੱਲ ਰਿਹਾ ਅੱਗੇ ਵੀ ਹੈ ਨਾ। ਚਲੋ ਹਰ ਇੱਕ ਬੰਦਾ ਕਹਿੰਦੇ ਵੀ ਹੁਣ ਕਿੰਨੇ ਕਰੋੜਾਂ ਰੁਪਏ ਦੀਆਂ ਕੋਠੀਆਂ ਢਹਿ ਗਈਆਂ ਅਤੇ ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀ ਹੈਗਾ ਹੈ ਨਾ। ਉਹ ਵੀ ਕਿੰਨੇ ਮਤਲਬ ਕਿ ਰਿਚ ਫੈਮਿਲੀ ਤੋਂ ਸੀ ਜਿਨ੍ਹਾਂ ਦੀ ਇੰਨੀਆਂ ਮਹਿੰਗੀਆਂ ਮਹਿੰਗੀਆਂ, ਪਰ ਉਹਨਾਂ ਦੇ ਇਸ ਟਾਈਮ ਹਾਲਾਤ ਇਹ ਹੋ ਗਏ ਕਿ ਉਹਨਾਂ ਨੂੰ ਰੋਟੀ ਵੀ ਮੰਗ ਕੇ ਖਾਣੀ ਪੈਂਦੀ ਆ। ਸੋ ਮਤਲਬ ਕਿ ਤੁਸੀਂ ਜਿਵੇਂ ਵੀਡੀਓਜ਼ ਨਾ ਬਣਾਇਆ ਕਰੋ, ਵਧੀਆ ਨਹੀਂ ਲੱਗਦਾ ਹੈ ਨਾ। ਕਈ ਲੋਕ ਤਾਂ ਮਤਲਬ ਸਪੈਸ਼ਲ ਕੈਮਰਾਮੈਨ ਲੈ ਕੇ ਜਾਂਦੇ ਪਏ ਆ। ਸੋ ਇਦਾਂ ਦੇ ਕੰਮ ਨਾ ਕਰੋ ਜੀ। ਜੇ ਤੁਸੀਂ ਦਾਨ ਕਰਨਾ ਹੈ ਤਾਂ ਗੁਪਤ ਦਾਨ ਕਰ ਸਕਦੇ ਹੋ, ਗੁਪਤ ਦਾਨ ਕਰੋ। ਤੇ ਬਾਕੀ ਜਿਨ੍ਹਾਂ ਨੂੰ ਤੁਸੀਂ ਬੋਲ ਰਹੇ ਹੋ ਵੀ ਇਹਨੇ ਤਾਂ ਕੁਛ ਲਾਇਆ ਨਹੀਂ, ਇਹਨੇ ਤਾਂ ਕੋਈ ਦਾਨ ਨਹੀਂ ਦਿੱਤਾ, ਇਹਦੀ ਕੋਈ ਵੀਡੀਓਜ਼ ਨਹੀਂ ਆਈ, ਕੀ ਪਤਾ ਤੁਹਾਨੂੰ ਤੁਹਾਡੇ ਨਾਲ ਵੱਧ ਕੀਤਾ ਹੋਵੇ, ਕੀ ਪਤਾ ਤੁਹਾਨੂੰ ਤੁਹਾਡੇ ਨਾਲ ਵੱਧ ਉੱਥੇ ਨਹੀਂ ਗਿਆ ਹੋਣਾ, ਲੇਕਿਨ ਉਹਦਾ ਕੋਈ ਉਹਦੀ ਟੀਮ 'ਚੋਂ ਜਾਂ ਕੋਈ ਨਾ ਕੋਈ ਉੱਥੇ ਪਹੁੰਚਿਆ ਹੋਵੇ। ਇਹ ਚੀਜ਼ ਨਹੀਂ ਕਹੀਦੀ। ਕਈ ਲੋਕ ਸ਼ੋਅ ਆਫ ਕਰਦੇ ਆ ਤੇ ਕਈ ਲੋਕ ਸ਼ੋਅ ਆਫ ਨਹੀਂ ਕਰਦੇ। ਚਲੋ ਜੀ, ਇਹ ਮੁੱਦਾ ਤਾਂ ਠੀਕ ਆ। ਇਹ ਇੱਕ ਹੋਰ ਗੱਲ ਮੈਂ ਕਹਿਣ ਲੱਗੀ ਸੀ, ਉਹ ਸੀਗੀ ਇਹ ਕਿ ਚਲੋ ਹੈ ਨਾ, ਮੈਂ ਰੀਲਸ ਦੀ ਗੱਲ ਨਹੀਂ ਕਰ ਰਹੀ, ਰੀਲਸ ਮਤਲਬ ਕਿ ਰੀਲਸ ਦੀ ਗੱਲ ਕਰ ਰਹੀ ਹਾਂ, ਸੌਰੀ, ਕਿ ਰੀਲਸ ਨਾ ਬਣਾਓ ਸਪੈਸ਼ਲ, ਉਹੀ ਵੀਡੀਓਜ਼ ਨਾ ਪਾਓ ਵੀ ਜਿਵੇਂ ਆਪਾਂ ਕਿਸੇ ਨੂੰ ਦਾਨ ਦਿੰਦੇ ਹਾਂ, ਦਾਨ ਵਾਲੀ ਵੀਡੀਓਜ਼ ਪਾਤੀ ਦਾਨ ਦੇਣ ਲੱਗੇ। ਸੋ ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਜਿਨ੍ਹਾਂ ਦੀਆਂ ਕਰੋੜਾਂ ਰੁਪਏ ਦੀਆਂ ਕੋਠੀਆਂ ਢਹਿ ਗਈਆਂ, ਉਹਨਾਂ ਵਿਚਾਰਿਆਂ 'ਤੇ ਅੱਜ ਇਹ ਟਾਈਮ ਆ ਗਿਆ ਕਿ ਉਹਨਾਂ ਨੂੰ ਮਤਲਬ ਕਿ ਚਲੋ ਆਪਣੇ ਵਰਗਿਆਂ ਤੋਂ ਰੋਟੀ ਲੈ ਕੇ ਖਾਣੀ ਪੈਂਦੀ। ਚਲੋ ਵੈਸੇ ਤਾਂ ਉਹ ਲੰਗਰ ਆ ਇੱਕ ਜਿਹੜਾ ਦੁਨੀਆ ਲਾ ਰਹੀ ਆ, ਤੇ ਉਹਨਾਂ ਨੂੰ ਮੰਗ ਕੇ ਖਾਣਾ ਪੈ ਰਿਹਾ ਵਾ। ਤੇ ਦੂਜੀ ਗੱਲ ਇਹ ਆ ਵੀ ਤੁਸੀਂ ਉੱਥੇ ਜਾ ਕੇ ਵੀਡੀਓਜ਼ ਨਾ ਬਣਾਓ, ਠੀਕ ਹੈ? ਤੁਸੀਂ ਸੇਵਾ ਕਰਨ ਜਾਂਦੇ ਹੋ, ਆਪਦੀ ਸੇਵਾ ਕਰੋ। ਕਾਫੀ ਲੋਕਾਂ ਬਾਰੇ ਤਾਂ ਮੈਂ ਵੀ ਸੁਣਿਆ ਕਿ ਉੱਥੇ ਲਾਈਵ ਵੀ ਹੋ ਰਿਹਾ। ਸੋ ਇਹ ਚੀਜ਼ ਬਹੁਤ ਗਲਤ ਆ, ਨਾ ਲਾਈਵ ਹੋਵੋ, ਕਿਉਂਕਿ ਉਸ ਤੋਂ ਬਾਅਦ ਫਿਰ ਸਾਰੇ ਜਣੇ, ਤੁਹਾਨੂੰ ਵੀ ਪਤਾ ਹੀ ਆ ਕਿ ਇੱਕ ਗੱਲਾਂ ਦਾ ਮੁੱਦਾ ਬਣ ਜਾਂਦਾ। ਫਿਰ ਤੁਸੀਂ ਕਹਿੰਦੇ ਹੋ ਕਿ ਹਾਂ, ਇਹ ਤਾਂ ਤਾਂ ਸਾਡੇ ਬਾਰੇ ਬੋਲ ਰਿਹਾ, ਇਹਨੂੰ ਫੇਮ ਚਾਹੀਦਾ ਹੋਊਗਾ। ਤੇ ਚਲੋ ਜੀ, ਆਪਾਂ ਹੁਣ ਆਉਂਦੇ ਹਾਂ ਉਸ ਗੱਲ ਦੇ ਉੱਤੇ, ਜਿਹੜੇ ਕਿ ਇੰਸਟਾਗ੍ਰਾਮ ਦੇ ਉੱਤੇ ਰੀਲਸ ਪਾ ਰਹੇ ਆ, ਯਾਨੀ ਕਿ ਆਪਣੇ ਵਰਕ ਦੀਆਂ ਰੀਲਸ ਪਾ ਰਹੇ ਆ, ਜਾਂ ਫਿਰ YouTube ਦੇ ਉੱਤੇ ਰੀਲਸ ਵੀਡੀਓਜ਼ ਪਾ ਰਹੇ ਆ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਹਾਡੇ ਕੋਲ ਚਲੋ ਹਾਂਜੀ, ਤੇ ਮੈਂ ਇਹ ਕਹਿਣ ਲੱਗੀ ਸੀ ਕਿ ਕਾਫੀ ਲੋਕ YouTube ਦੇ ਉੱਤੇ ਵੀਡੀਓਜ਼ ਪਾ ਰਹੇ ਆ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦੀ ਹਾਂ, ਕਈ ਲੋਕ ਤਾਂ ਚਲੋ ਫਿਲਮ ਵਗੈਰਾ ਵੀ ਅਪਲੋਡ ਕਰ ਰਹੇ ਆ, ਆਪਦੇ ਵਲੋਗ ਪਾ ਰਹੇ ਆ ਜਾਂ ਕੁਛ ਵੀ ਪਾ ਰਿਹਾ, ਕਿਸੇ ਨਾ ਕਿਸੇ ਮੁੱਦੇ 'ਤੇ ਗੱਲ ਕਰ ਰਿਹਾ। ਭਰਾਵੋ, ਮੈਂ ਇੱਕ ਚੀਜ਼ ਭੈਣਾਂ ਨੂੰ, ਭਰਾਵਾਂ ਨੂੰ, ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੇ ਕੋਲ ਆਪਣਾ ਕੋਈ ਅਲੱਗ ਬਿਜ਼ਨਸ ਹੋਊਗਾ, ਤੁਹਾਡੇ ਕੋਲ ਆਪਦੀ ਕੋਈ ਹੋਰ ਇਨਕਮ ਸੋਰਸ ਹੋਊਗਾ, ਤੁਹਾਡੇ ਕੋਲ ਆਪਦਾ ਚਲੋ ਕੋਈ ਨਾ ਕੋਈ ਬੈਂਕ ਬੈਲੈਂਸ ਵਧੀਆ ਹੋਊਗਾ। ਜਿਨ੍ਹਾਂ ਲੋਕਾਂ ਨੇ ਕਮਾ ਕੇ ਹੀ YouTube ਤੋਂ ਖਾਣਾ ਹੈ, YouTube ਤੋਂ ਹੀ ਰੋਟੀ ਖਾਣੀ ਆ, ਉਹ ਲੋਕ ਦੱਸੋ ਕੀ ਕਰਨ? ਮੈਂ ਤੁਹਾਨੂੰ ਇਹ ਵੀ ਕਹਿ ਦਿੰਦੀ ਹਾਂ ਕਿ ਜਿਹੜੇ ਲੋਕ ਵਿਚਾਰੇ YouTube ਦੇ ਉੱਤੇ ਸਾਡੇ ਵਰਗਿਆਂ ਕੋਈ ਵੀ ਵਲੋਗ ਪਾ ਰਿਹਾ, ਫਿਲਮ ਪਾ ਰਿਹਾ, ਕਿਸੇ ਵੀ ਕਿਸੇ ਮੁੱਦੇ 'ਤੇ ਕੁਛ ਵੀ ਪਾ ਰਿਹਾ, ਗਲਤ, ਹਾਂ ਗਲਤ, ਜਿਹੜੇ ਲੋਕ ਕਿਸੇ ਨੂੰ ਜਾਣ ਬੁੱਝ ਕੇ, ਹੈ ਨਾ, ਜਾਣ ਬੁੱਝ ਕੇ ਮਤਲਬ ਕਿਸੇ ਦੀਆਂ ਵੀਡੀਓਜ਼ ਫੇਕ ਚੀਜ਼ਾਂ ਬਣਾ ਬਣਾ ਕੇ ਪਾ ਰਿਹਾ, ਉਹ ਚੀਜ਼ਾਂ ਗਲਤ ਨੇ, ਉਹ ਚੀਜ਼ਾਂ ਨਾ ਕਰੋ। ਤਾਂ ਤੁਹਾਡੇ ਅੱਗੇ ਬੇਨਤੀ ਆ, ਉਹ ਚੀਜ਼ਾਂ ਨਾ ਕਰੋ। ਕਿਸੇ ਨੂੰ AI ਵਗੈਰਾ, ਹੁਣ ਤੁਹਾਨੂੰ ਪਤਾ, ਹੁਣ ਤਾਂ ਸੱਚੀ ਦੱਸਾਂ ਤਾਂ ਡਰ ਹੀ ਬਹੁਤ ਲੱਗਦਾ ਆ ਕਿ ਇੱਦਾਂ ਦਾ ਕੀ, ਹੈ ਨਾ, ਬਹੁਤ ਕੁਛ ਹੋ ਰਿਹਾ ਵਾ।
ਸੋ ਉਹ ਚੀਜ਼ਾਂ ਨਾ ਕਰੋ, ਮਤਲਬ ਕਿ ਕਿਸੇ ਦੇ ਵਿਊ ਲੈਣ ਵਾਸਤੇ ਗਲਤ ਬੇਸ 'ਤੇ ਵਿਊ ਨਾ ਲਓ। ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਿਹੜੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਤਾਂ ਹਜੇ ਵੀ YouTube ਉੱਤੇ ਵਲੋਗ ਪਾਈ ਜਾਂਦੇ ਨੇ, YouTube ਉੱਤੇ ਫਿਲਮਾਂ ਪਾਈ ਜਾਂਦੇ ਨੇ, ਬਈ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦੀ ਹਾਂ ਕਿ ਤੁਹਾਡਾ ਕੋਈ ਇਨਕਮ ਸੋਰਸ ਹੋਊਗਾ, ਸਾਡੇ ਵਰਗਿਆਂ ਨੇ ਤਾਂ ਰੋਟੀ ਹੀ ਇੱਥੋਂ ਖਾਣੀ ਆ। ਸਾਡੇ ਵਾਸਤੇ ਤਾਂ ਸਾਡੇ ਇਹ ਕੰਮ ਆ ਜਿਹੜਾ ਅਸੀਂ ਇੱਥੋਂ ਕਮਾ ਕੇ ਖਾਣਾ, ਠੀਕ ਹੈ। ਜੇ ਅਸੀਂ ਨਾ ਇੱਥੇ ਕੋਈ ਵੀ ਅਪਲੋਡ ਚੀਜ਼ ਕਰੀਏ, ਸਾਡਾ ਨੁਕਸਾਨ ਆ। ਹੁਣ ਜਿਹੜੇ ਕਾਫੀ ਮਤਲਬ ਕਿ ਨੀਵੇਂ ਹੇਠੋਂ ਨੀਵੇਂ ਪੱਧਰ ਤੋਂ ਉੱਠੇ ਆ, ਜਿਵੇਂ ਕਿ Karanaujla, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ, ਠੀਕ ਹੈ। ਉਹ ਵਿਚਾਰਾ ਕਿੰਨੇ ਮਤਲਬ ਕਿ ਕਿੱਥੋਂ ਉੱਠਿਆ ਹੈ ਉਹ ਬੰਦਾ, ਅਤੇ ਜੇ ਉਹ ਇਸ ਟਾਈਮ ਉਚਾਈਆਂ 'ਤੇ ਆ, ਚਲੋ ਤੁਹਾਡੇ ਵਰਗੇ ਉਹਨਾਂ ਨੂੰ ਲੈ ਕੇ ਗਏ ਆ ਉਚਾਈਆਂ 'ਤੇ, ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਸੀਗੀ। ਉਹ ਵੀ ਇੱਕ ਹਿਸਾਬ ਦੇ ਇੱਥੋਂ ਹੀ, ਇਹਨਾਂ ਚੀਜ਼ਾਂ ਤੋਂ ਹੀ ਉਹਨਾਂ ਨੂੰ ਇਸ ਟਾਈਮ ਇਹਨਾਂ ਚੀਜ਼ਾਂ ਤੋਂ ਇਹਨਾਂ ਦੀ ਵੀ ਰੋਟੀ ਚੱਲਦੀ ਆ। ਸੋ ਕਿਸੇ ਨੂੰ ਇਹ ਨਾ ਕਿਹਾ ਕਰੋ ਕਿ ਇਹਨੇ YouTube 'ਤੇ ਆਹ ਪਾ ਤਾ, ਉਹ ਪਾ ਤਾ, ਐਵੇਂ ਕਰਤਾ। ਹਾਂ, ਜਿਹੜੀਆਂ ਚੀਜ਼ਾਂ ਨੇ ਕਿ ਜਿਵੇਂ ਕਿ ਕਿਸੇ ਹਾਲਾਤਾਂ ਨੂੰ ਸਮਝਣਾ ਚਾਹੀਦਾ, ਤੁਸੀਂ ਨੱਚ ਨੱਚ ਕੇ ਰੀਲਸ ਪਾ ਰਹੇ ਹੋ, ਉਹ ਚਲੋ ਠੀਕ ਹੈ, ਅਲੱਗ ਆ, ਕਿਉਂਕਿ ਇੰਸਟਾਗ੍ਰਾਮ ਤੋਂ ਕਿਸੇ ਨੂੰ ਪੈਸੇ ਨਹੀਂ ਆਉਣੇ। ਤੁਸੀਂ ਉਹਦੇ ਉੱਤੇ ਕੋਈ ਵੀ ਨਵੀਂ ਅਪਡੇਟ ਪਾ ਸਕਦੇ ਹੋ, ਹੜ੍ਹ ਦੇ ਬਾਰੇ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਨੱਚ ਕੇ ਹੀ ਰੀਲਸ ਪਾਉਣੀ ਆ, ਉਹ ਤੁਸੀਂ ਕਿਸੇ ਵੀ ਮੁੱਦੇ 'ਤੇ ਪਾ ਸਕਦੇ ਹੋ। ਪਰ YouTube ਬਈ ਲੋਕਾਂ ਦੀ ਰੋਟੀ ਆ, ਲੋਕਾਂ ਨੇ ਜੇ ਇਹਦੇ ਉੱਤੇ ਨਹੀਂ ਕੁਛ ਅਪਲੋਡ ਕਰਦੇ ਤਾਂ ਤੁਹਾਨੂੰ ਵੀ ਪਤਾ ਕਿ ਉਹ ਖਾਣਗੇ ਕਿੱਥੋਂ, ਹੈ ਨਾ? ਸੋ ਤਾਂ ਕਰਕੇ ਪਲੀਜ਼ ਕਿਸੇ 'ਤੇ ਇੱਦਾਂ ਨਾ ਬੋਲਿਆ ਕਰੋ, ਮੇਰੀ ਤਾਂ ਇਹੀ ਤੁਹਾਡੇ ਅੱਗੇ ਰਿਕੁਐਸਟ ਆ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦੀ ਹਾਂ। ਬਾਕੀ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝੋਗੇ, ਜਿਹੜੇ ਕਿ ਲੋਕ ਕਹਿੰਦੇ ਨੇ ਇਹਨਾਂ ਨੂੰ ਹਜੇ ਵੀ YouTube ਦੀ ਪਈ ਆ, ਹਜੇ ਵੀ ਫਿਲਮਾਂ ਪਾਈ ਜਾਂਦੇ ਆ, ਜਿਨ੍ਹਾਂ ਦੀ ਰੋਟੀ ਉਹ ਇਸੇ ਤੋਂ ਚੱਲਦੀ ਆ, ਉਹ ਬੰਦਿਆਂ ਨੇ ਤਾਂ ਪਾਉਣੀ ਹੀ ਪਾਉਣੀ ਆ। ਚਲੋ ਨੁਕਸਾਨ ਹੋ ਗਏ ਬਹੁਤ ਲੋਕਾਂ ਦੇ ਹੋਏ ਆ, ਬਹੁਤ ਦੁੱਖ ਵੀ ਹੈ ਇਸ ਚੀਜ਼ ਦਾ। ਕਾਫੀ ਲੋਕ ਇਹ ਬੋਲੀ ਜਾਂਦੇ ਆ ਵੀ ਇਹਨੇ ਤਾਂ ਕੁਛ ਕੀਤਾ ਨਹੀਂ, ਇਹਦੀ ਤਾਂ ਵੀਡੀਓ ਨਹੀਂ ਆਈ, ਰੀਲਸ ਨਹੀਂ ਆਈ, ਇਹਨੇ ਕਿਸੇ ਤੇ ਪਾਸੇ ਕੁਛ ਵੀ ਡੋਨੇਟ ਨਹੀਂ ਕੀਤਾ ਹੈਗਾ, ਕਿਸੇ ਦੀ ਹੈਲਪ ਨਹੀਂ ਕੀਤੀ। ਤਾਂ ਇਹ ਨਾ ਸੋਚੋ ਕਿ ਕੋਈ ਬੰਦਾ ਅਪਲੋਡ ਨਹੀਂ ਕਰ ਰਿਹਾ ਤਾਂ ਉਹ ਕਿਸੇ ਦੀ ਹੈਲਪ ਨਹੀਂ ਕਰ ਰਿਹਾ। ਕੋਈ ਬੰਦਾ ਗੁਪਤ ਦਾਨ ਵੀ ਕਰ ਸਕਦਾ ਆ, ਕਿਉਂਕਿ ਕਾਫੀ ਲੋਕ ਨਹੀਂ ਸ਼ੋਅ ਆਫ ਕਰਦੇ। ਹੁਣ ਜਿਹੜੇ ਵੱਡੇ ਪੱਧਰ 'ਤੇ ਆਰਟਿਸਟ ਨੇ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਉਹਦਾ ਵਿਚਾਰਿਆਂ ਦੇ ਊਂ ਵੀ ਕੁਛ ਮਾੜਾ ਮੋਟਾ ਲੋਕਾਂ ਉਹਨਾਂ ਦਾ ਚੰਗਾ ਤੇ ਕੀ ਮਾੜਾ ਵੀ ਬਹੁਤ ਛੇਤੀ ਫੈਲਾਉਂਦੇ ਆ। ਉਹਨਾਂ ਵਿਚਾਰਿਆਂ ਦਾ ਤਾਂ ਆਪਣੇ ਆਪ ਹੀ ਵਾਇਰਲ ਹੋਣਾ ਹੀ ਹੋਣਾ। ਜਿਹੜੇ ਕਿ ਸਾਡੇ ਵਰਗੇ ਲੋਕ ਆ, ਜੇ ਅਪਲੋਡ ਕਰਤੀ ਚੀਜ਼ ਫਿਰ ਤਾਂ ਜੀ ਓਕੇ ਦੀ ਰਿਪੋਰਟ ਆ, ਇਹਨੇ ਕੁਛ ਦਾਨ ਕੀਤਾ। ਜੇ ਅਪਲੋਡ ਨਹੀਂ ਕੀਤਾ, ਕੁਛ ਨਹੀਂ ਇਹੋ ਜਿਹਾ ਕੀਤਾ, ਫਿਰ ਉਹ ਸਮਝਦੇ ਆ ਕਿ ਇਹਨੇ ਤਾਂ ਕੁਛ ਕੀਤਾ ਹੀ ਨਹੀਂ ਹੋਣਾ। ਸੋ ਇਹ ਚੀਜ਼ਾਂ ਨਾ ਕਰਿਆ ਕਰੋ, ਮੇਰੀ ਤੁਹਾਡੇ ਅੱਗੇ ਇੱਕੋ ਇੱਕ ਇਹੀ ਬੇਨਤੀ ਆ। ਅਤੇ ਬਾਕੀ ਜੀ ਮੈਂ ਤਾਂ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਸਪੋਰਟ ਕਰਿਆ ਕਰੋ, ਜਿਵੇਂ ਹੜ੍ਹ ਦੇ ਸਮੇਂ ਦੇ ਵਿੱਚ ਤੁਸੀਂ ਇੱਕ ਦੂਸਰੇ ਦੇ ਨਾਲ ਖੜ੍ਹੇ ਹੋ, ਇੱਦਾਂ ਹੀ ਇੱਕ ਦੂਸਰੇ ਦੇ ਨਾਲ ਖੜ੍ਹਿਆ ਕਰੋ।
ਬਾਕੀ AI ਦੀ ਵਰਤੋਂ ਬੇਨਤੀ ਆ, ਚੰਗੀ ਚੀਜ਼ ਲਈ ਕਰੋ, ਮਾੜੀ ਚੀਜ਼ ਨਹੀਂ। ਮੈਨੂੰ ਸੱਚੀ ਦੁੱਖ ਲੱਗਿਆ ਕਿ ਹਰਿਮੰਦਰ ਸਾਹਿਬ ਦੀ ਵੀ ਵੀਡੀਓਜ਼ ਮੈਂ ਵਿੱਚ ਮੈਂਸ਼ਨ ਕਰੂੰਗੀ, ਉਹ ਵੀ ਚੱਕ ਕੇ ਕਿਸੇ ਨੇ ਇੱਦਾਂ ਕੀਤੀ। ਸੱਚੀ ਬਹੁਤ ਦਿਲ ਦੁਖਿਆ ਬਈ, ਵਿਊ ਪਿੱਛੇ ਇੰਨਾ ਵੀ ਨਾ ਗਿਰੋ। ਮੈਂ ਮੰਨਦੀ ਹਾਂ ਲੋਕਾਂ ਦੀ ਰੋਟੀ YouTube ਤੋਂ ਚੱਲਦੀ ਹੈ, ਸਨੈਪਚੈਟ ਤੋਂ, ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਗੰਦੀਆਂ ਚੀਜ਼ਾਂ ਪਾਓ। ਇਹਦਾ ਮਤਲਬ ਇਹ ਨਹੀਂ ਤੁਸੀਂ ਐਡੇ ਵੱਡੇ ਰੱਬ ਦੇ ਘਰ ਨੂੰ ਤੁਸੀਂ ਇੱਦਾਂ ਕਰ ਦਿਓ, ਠੀਕ ਆ, ਕਿਸੇ ਬੰਦੇ ਦੀ ਲਾਈਫ ਖਰਾਬ ਕਰ ਦਿਓ, ਕਿਸੇ 'ਤੇ ਗਲਤ ਵਿਊ ਲੈਣ ਪਿੱਛੇ, ਗਲਤ ਪੈਸਾ ਕਮਾਉਣ ਪਿੱਛੇ ਗਲਤ ਚੀਜ਼ ਨੂੰ ਨਹੀਂ ਪ੍ਰਮੋਟ ਕਰਨਾ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, AI ਦੀ ਵਰਤੋਂ ਘੱਟ ਕਰੋ, ਕਿਸੇ ਦੀ ਜ਼ਿੰਦਗੀ ਬਰਬਾਦ ਨਾ ਕਰੋ। ਆਪਾਂ ਸਿਰਫ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਇੰਨੀਆਂ ਕੁ ਗੱਲਾਂ ਸਹੀ ਲੱਗੀਆਂ ਹੋਣਗੀਆਂ ਅਤੇ ਤੁਸੀਂ ਇਹਨਾਂ ਦੇ ਉੱਤੇ ਅਮਲ ਜ਼ਰੂਰ ਕਰੋਗੇ। ਬਾਕੀ ਤਾਂ ਵੱਡੇ ਵੱਡੇ ਸਿਆਣੇ ਕਹਿ ਕਹਿ ਕੇ ਚਲੇ ਗਏ, ਮੇਰੇ ਵਰਗੀ ਤਾਂ ਚਲੋ ਬਾਕੀ ਕੋਈ ਨਹੀਂ। ਕਹਿੰਦੇ ਨੇ 10 ਨਹੀਂ ਦਸਾਂ 'ਚੋਂ ਦੋ ਬੰਦੇ ਤਾਂ ਸੁਣਦੇ ਆ, ਸਮਝਦੇ ਆ ਅਤੇ ਵਰਤੋਂ ਕਰਦੇ। ਬਾਕੀ thank you so much, ਧੰਨਵਾਦ। ਜਿਹੜੇ ਲੋਕ ਇੰਨੀ ਜ਼ਿਆਦਾ ਸੇਵਾ ਕਰ ਰਹੇ ਆ, ਉਹ ਪਰਮਾਤਮਾ ਉਹਨਾਂ ਦੇ ਉੱਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ ਅਤੇ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹੋ ਅਤੇ ਬਾਬਾ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸਤਿ ਸ਼੍ਰੀ ਅਕਾਲ ਜੀ।